ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਤੁਹਾਨੂੰ ਬੀਤੇ ਦਿਨਾਂ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਦੀਵਾਲੀ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਜਿਹੜਾ ਸੂਬਾ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ ਸੀ, ਖਾਸ ਕਰ ਬੁਢਾਪਾ ਪੈਨਸ਼ਨ ਧਾਰਕਾਂ ਨੂੰ, ਅਤੇ ਜਿੱਥੇ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਸੀ। ਸੋ ਉਹ ਐਲਾਨ ਜਿਹੜਾ ਆ ਇਕੱਲਾ ਐਲਾਨ ਨਹੀਂ ਹੈ, ਉਹਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਅਤੇ ਅਮਲ ਦੇ ਵਿੱਚ ਲਿਆਂਦੇ ਹੋਏ ਉਹਦਾ ਡਿਟੇਲ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਚੁੱਕਾ ਹੈ। ਅਤੇ ਇੱਕ ਨਵੰਬਰ ਤੋਂ, ਯਾਨੀ ਕਿ ਜਿਹੜਾ ਚੜ੍ਹਦਾ ਮਹੀਨਾ ਹੋਏਗਾ, ਆਉਂਦਾ ਮਹੀਨਾ, ਉਹਦੇ ਵਿੱਚ ਪੈਨਸ਼ਨ ਜਿਹੜੀ ਆ ਵੱਧ ਕੇ ਮਿਲਣੀ ਹਰਿਆਣਾ ਦੇ ਪੈਨਸ਼ਨ ਧਾਰਕਾਂ ਨੂੰ ਮਿਲਣੀ ਸ਼ੁਰੂ ਹੋ ਜਾਏਗੀ। ਸੋ ਇਹ ਸ਼ਲਾਘਾਯੋਗ ਕਦਮ ਜਿਹਦਾ ਅਸੀਂ ਸਵਾਗਤ ਕਰਦੇ ਹਾਂ। ਪੰਜਾਬ ਸਰਕਾਰ ਤੋਂ ਵੀ ਇੱਦਾਂ ਦੀ ਉਮੀਦ ਰੱਖਦੇ ਹਾਂ ਕਿ ਤੁਸੀਂ ਵੀ ਸੁਣੋ, ਤੁਹਾਡੀਆਂ ਇੱਕ ਵੱਡਾ ਵੋਟ ਬੈਂਕ ਹੈ। ਜੇਕਰ ਤੁਸੀਂ ਵੋਟ ਬੈਂਕ ਦੀ ਪੱਖੋਂ ਦੇਖਦੇ ਹਾਂ ਇਹਨਾਂ ਪੈਨਸ਼ਨ ਧਾਰਕਾਂ ਨੂੰ, ਤਾਂ ਇਹ ਵੀ ਦੱਸ ਦਈਏ ਕਿ ਵੋਟਾਂ ਇਹ ਲੋਕ ਵੀ ਪਾਉਂਦੇ ਨੇ, ਭਾਵੇਂ ਉਹ ਬੁਢਾਪਾ ਪੈਨਸ਼ਨ ਧਾਰਕ ਨੇ, ਹੈਂਡੀਕੈਪ ਪੈਨਸ਼ਨ ਧਾਰਕ ਨੇ। ਸੋ ਇਹਨਾਂ ਲਈ ਵੀ ਕੁਝ ਸੋਚਿਆ ਜਾਵੇ ਅਤੇ ਆਉਂਦੇ ਦਿਨਾਂ ਦੇ ਵਿੱਚ ਵਾਧਾ ਕੀਤਾ ਜਾਵੇ, ਜਿਵੇਂ ਹਰਿਆਣਾ ਸਰਕਾਰ ਸ਼ਲਾਘਾਯੋਗ ਕਦਮ ਚੱਕ ਰਹੀ ਹੈ ਅਤੇ ਇਹਨਾਂ ਪੈਨਸ਼ਨ ਧਾਰਕਾਂ ਦੀਆਂ ਪੈਨਸ਼ਨਾਂ ਦੇ ਵਿੱਚ ਵਾਧਾ ਕਰ ਰਹੀ ਹੈ। ਸੋ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਪ੍ਰਧਾਨਗੀ ਹੇਠ ਹੋਈ cabinet meeting ਦੇ ਵਿੱਚ ਬੁਢਾਪਾ ਸਨਮਾਨ ਭੱਤਾ ਜਿਹਦਾ ਪੰਜ ਸੌ ਰੁਪਈਆ ਜਿਹਦਾ ਵਧਾ ਕੇ ਇਤਿਹਾਸਕ ਫੈਸਲਾ ਲਿਆ ਗਿਆ ਸੀ, ਅਤੇ ਇਹ ਸੋਧੀ ਹੋਈ ਪੈਨਸ਼ਨ ਦੀ ਜਿਹੜੀ ਰਕਮ ਹੈ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਏਗੀ, ਜਿਸ ਤੋਂ ਬਾਅਦ ਬਜ਼ੁਰਗਾਂ ਨੂੰ ਹਰ ਮਹੀਨੇ ਤਿੰਨ ਹਜ਼ਾਰ ਰੁਪਈਏ ਦੀ ਥਾਂ ਹੁਣ ਪੈਂਤੀ ਸੌ ਰੁਪਈਏ ਮਿਲਣਗੇ। ਅਤੇ ਇਸ ਮਹੱਤਵਪੂਰਨ ਮੀਟਿੰਗ ਦੇ ਵਿੱਚ ਪੈਨਸ਼ਨ ਵਾਧੇ ਤੋਂ ਇਲਾਵਾ ਕਈ ਹੋਰ ਅਹਿਮ ਫੈਸਲੇ ਵੀ ਲਏ ਗਏ। ਹਰਿਆਣਾ ਪੁਲਿਸ ਵਿੱਚ ਹੁਣ ਸਬ ਇੰਸਪੈਕਟਰ ਪੁਰਸ਼ ਦੇ ਪੰਜਾਹ ਪਰਸੈਂਟ ਅਹੁਦੇ ਦੀ ਸਿੱਧੀ ਭਰਤੀ ਹੈ ਜਿਹੜੀ ਡਾਇਰੈਕਟ ਰਿਕਰੂਟਮੈਂਟ ਦੀ ਬਜਾਏ ਤਰੱਕੀ ਪ੍ਰਮੋਸ਼ਨ ਰਾਹੀਂ ਭਰੇ ਜਾਣਗੇ। ਗਰੁੱਪ ਸੀ ਅਤੇ ਗਰੁੱਪ ਡੀ ਦੇ ਅਹੁਦਿਆਂ ਨੂੰ ਭਰਤੀ ਲਈ ਚੋਣ ਵਾਸਤੇ ਕਾਮਨ ਐਲੀਜੀਬਿਲਟੀ ਟੈਸਟ ਯਾਨੀ ਕਿ ਸੀ ਈ ਟੀ ਦੇ ਸਕੋਰ ਦੀ ਮਿਆਦ ਨੂੰ ਹੁਣ ਤਿੰਨ ਸਾਲ ਲਈ ਵਧਾ ਦਿੱਤਾ ਗਿਆ, ਜਿਸ ਨਾਲ ਉਮੀਦਵਾਰਾਂ ਨੂੰ ਵੱਡੀ ਜਿਹੜੀ ਆ ਰਾਹਤ ਮਿਲੇਗੀ। ਇਸ ਤੋਂ ਇਲਾਵਾ ਕੇਂਦਰ ਸਰਕਾਰ ਨੇ ਵੀ ਤੋਹਫਾ ਦਿੱਤਾ ਸੀ ਜੀ, ਅਤੇ ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਆਪਣੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਦੀਵਾਲੀ ਦਾ ਤੋਹਫਾ ਦਿੰਦੇ ਹੋਏ ਡੀ ਏ ਦੇ ਵਿੱਚ ਵਾਧਾ ਕੀਤਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡੀਅਰਨੈਸ ਅਲਾਉਂਸ, ਅਤੇ ਇਹਦੇ ਵਿੱਚ ਤਿੰਨ ਪਰਸੈਂਟ ਦਾ ਵਾਧਾ ਕੀਤਾ ਗਿਆ ਸੀ। ਇਸ ਤੋਂ ਬਾਅਦ ਕੇਂਦਰੀ ਕਰਮਚਾਰੀਆਂ ਦਾ ਜਿਹੜਾ ਡੀ ਏ ਹੈ ਪਚਵੰਜਾ ਪਰਸੈਂਟ ਤੋਂ ਵੱਧ ਕੇ ਅਠਵੰਜਾ ਪਰਸੈਂਟ ਹੋ ਗਿਆ, ਜੋ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੈ। ਸਰਕਾਰ ਦੇ ਇਹਨਾਂ ਫੈਸਲਿਆਂ ਨਾਲ ਤਿਉਹਾਰਾਂ ਦੇ ਸੀਜ਼ਨ ਵਿੱਚ ਲੱਖਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਇਹ ਵੱਡਾ ਫੈਸਲਾ ਕੇਂਦਰੀ ਮੁਲਾਜ਼ਮਾਂ ਲਈ ਕੇਂਦਰ ਸਰਕਾਰ ਨੇ ਲਿਆ ਸੀ। ਸੋ ਸੂਬਾ ਸਰਕਾਰਾਂ ਵੀ ਇੱਦਾਂ ਦੇ ਕੰਮ ਕਰਨ ਤਾਂ ਉਹਨਾਂ ਦੀ ਜਿਹੜੀ ਵਾਪਸੀ ਹੈ ਉਹ ਸੰਭਵ ਹੁੰਦੀ ਹੈ ਸੱਤਾ ਦੇ ਵਿੱਚ। ਸੱਤਾ ਦੇ ਵਿੱਚ ਆਉਣ ਨਾਲ ਵੱਡਾ ਵੋਟ ਬੈਂਕ ਹੈ ਜਿਹੜੇ ਉਹ ਪੈਨਸ਼ਨ ਧਾਰਕ ਬਣਦੇ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਵੋਟਾਂ ਇਹਨਾਂ ਦੀਆਂ ਹੁੰਦੀਆਂ ਨੇ। ਸੋ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ, ਮੰਗ ਵੀ ਹੈ ਸਾਡੀ ਕਿ ਇਹਨਾਂ ਪੈਨਸ਼ਨ ਧਾਰਕਾਂ ਦੀ ਜਿਹੜੀ ਮੰਗਾਂ ਨੇ ਸੁਣੀਆਂ ਜਾਣ ਅਤੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਇਹਨਾਂ ਦੀਆਂ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਵੇ। ਖਾਸ ਕਰ ਭਾਵੇਂ ਜਿਹੜੇ ਪੈਨਸ਼ਨ ਧਾਰਕ ਨੇ, ਬੁਢਾਪਾ ਪੈਨਸ਼ਨ ਧਾਰਕ, ਹੈਂਡੀਕੈਪ ਸਾਡੇ ਭੈਣ ਭਰਾ, ਸਾਡੀਆਂ ਭੈਣਾਂ, ਵਿਧਵਾ ਭੈਣਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਅਤੇ ਉਹਨਾਂ ਦਾ ਕਈ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੇ ਜਿਹੜੇ ਘਰ ਨੇ ਉਹ ਸਿਰਫ ਪੈਨਸ਼ਨ ਦੇ ਸਿਰ 'ਤੇ ਚੱਲਦੇ ਨੇ। ਸੋ ਇਹਨਾਂ ਦੀ ਸਾਰ ਲਈ ਜਾਵੇ ਅਤੇ ਇਹਨਾਂ ਦੇ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ, ਇਹ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਸੋ ਇਸ ਫਿਲਹਾਲ ਅਪਡੇਟਸ ਨੇ ਜੀ। ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ ਅਤੇ ਜਿੱਥੇ ਨਹੀਂ ਪਈਆਂ ਉਹ ਵੀ ਆਉਂਦੇ ਦਿਨਾਂ ਦੇ ਵਿੱਚ ਜਾਰੀ ਹੋ ਜਾਣਗੀਆਂ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।